ਕੁਝ ਨੱਬੇ ਕੁ ਦਹਾਕੇ ਦੀ ਜਦੋਂ ਇੱਕ ਦੁਕਾਨਦਾਰ ਦੇ ਘਰ ਇੱਕ ਸੋਨੇ ਵਰਗੇ ਪੁੱਤਰ ਨੇ ਜਨਮ ਲਿਆ। ਸਾਰੇ ਘਰ ਵਿੱਚ ਖੁਸ਼ੀ ਦਾ ਮਾਹੌਲ ਸੀ, ਕਿਉਂਕਿ ਦੁਕਾਨਦਾਰ ਦੇ ਘਰ ਪਹਿਲਾਂ ਇੱਕ ਧੀ ਤੇ ਉਸ ਦੀਆਂ ਖੁਦ ਦੀਆਂ ਵੀ ਛੇ ਭੈਣਾਂ ਸਨ। ਸਭ ਨੂੰ ਬਹੁਤ ਚਾਅ ਸੀ ਕਿ ਇੰਨੇ ਸਾਲਾਂ ਬਾਅਦ ਉਹਨਾਂ ਘਰ ਰੱਬ ਨੇ ਪੁੱਤ ਦੀ ਦਾਤ ਬਖਸ਼ੀ ਹੈ ਤੇ ਉਹਨਾਂ ਉਸ ਦਾ ਨਾਮ ਜੀਤ ਰੱਖਿਆ। ਜੀਤ ਹੈ ਵੀ ਬਹੁਤ ਸੁਨੱਖਾ ਸੀ, ਗੋਲ-ਮੋਲ ਜਿਹਾ, ਰੰਗ ਰੂਪ ਦਾ ਗੋਰਾ, ਬਿਲਕੁਲ ਲਾਲ ਪਿਆ ਸੀ। ਉਸ ਦੇ ਦਾਦਾ ਦਾਦੀ ਤੇ ਭੂਆ ਦੇ ਤਾਂ ਪੈਰ ਨਹੀਂ ਭੁੰਜੇ ਲੱਗ ਰਹੇ ਸਨ ਕਿ ਮਸਾਂ ਇੱਕ ਲਾਲ ਉਹਨਾਂ ਦੇ ਘਰ ਆਇਆ ਹੈ। ਸਭ ਨੇ ਉਸ ਦੇ ਜਨਮ ਦੇ ਬੜਾ ਚਾਅ ਮਨਾਇਆ ਤੇ ਸਭ ਨੂੰ ਗੁੜ ਘਰ ਘਰ ਵੰਡਿਆ। ਸਾਲ ਕੁਝ ਬਾਅਦ ਉਸ ਦੀ ਲੋਹੜੀ ਵੰਡੀ ਗਈ। ਕੋਠੇ ਤੇ ਸਪੀਕਰ ਦੋ ਦਿਨ ਲਗਾਇਆ ਗਿਆ ਤੇ ਸਭ ਰਿਸ਼ਤੇਦਾਰ ਤੇ ਪਿੰਡ ਨੂੰ ਬੁਲਾ ਕੇ ਕਾਫੀ ਧੂਮ-ਧਾਮ ਨਾਲ ਲੋਹੜੀ ਮਨਾਈ ਗਈ ਜੀਤ ਦੀ। ਉਧਰ ਸਾਲ ਕੁ ਬਾਅਦ ਇੱਕ ਛੋਟੇ ਜਿਹੇ ਪਿੰਡ ਭਾਂਤੇ ਦੇ ਘਰ ਇੱਕ ਧੀ ਨੇ ਜਨਮ ਲਿਆ। ਉਂਝ ਭਾਂਤੇ ਦੇ ਇੱਕ ਧੀ ਪਹਿਲਾਂ ਵੀ ਸੀ। ਉਸ ਦੀ ਛੋਟੀ ਧੀ ਦਾ ਨਾਮ ਨਿੱਕੀ ਰੱਖਿਆ ਗਿਆ। ਭਾਂਤੇ ਦੇ ਤਿੰਨ ਧੀਆਂ ਤੇ ਦੋ ਪੁੱਤਰ ਹੋਏ, ਜਿਨ੍ਹਾਂ ਵਿੱਚ ਨਿੱਕੀ ਤੋਂ ਛੋਟਾ ਇੱਕ ਭਰਾ ਤੇ ਇੱਕ ਭੈਣ ਤੇ ਇੱਕ ਛੋਟਾ ਹੋਰ ਭਰਾ ਵੀ ਸੀ। ਜੀਤ ਦੇ ਪਿਤਾ ਤਾਰੇ ਦੇ ਵੀ ਦੋ ਪੁੱਤਰ ਸਨ ਤੇ ਤਿੰਨ ਧੀਆਂ। ਛੋਟੀਆਂ ਧੀਆਂ ਜੌੜੀਆਂ ਸਨ, ਜਿਨ੍ਹਾਂ ਵਿੱਚੋਂ ਇੱਕ ਧੀ ਦਾ ਜਨਮ ਤੋਂ ਦੂਜੇ ਦਿਨ ਬਾਅਦ ਮੌਤ ਹੋ ਗਈ ਸੀ। ਵਕਤ ਬੀਤਿਆ, ਜੀਤ ਤਾਂ ਸਭ ਦਾ ਲਾਡਲਾ ਸੀ। ਘਰ ਦੇ ਤਾਂ ਉਹਨੂੰ ਝਿੜਕਦੇ ਤੱਕ ਨਹੀਂ ਸੀ, ਉੱਚਾ ਤੱਕ ਨਹੀਂ ਸੀ ਬੋਲਦੇ। ਜੀਤ ਦੀਆਂ ਭੂਆ ਵੀ ਬਸ ਸਾਰਾ ਦਿਨ ਉਸਨੂੰ ਲਾਡ ਲਡਾਉਂਦੀਆਂ ਰਹਿੰਦੀਆਂ। ਜੀਤ ਹੈ ਵੀ ਹਸਮੁਖ ਸੁਭਾਅ ਦਾ ਸੀ। ਤੋਤਲਾ ਬੋਲ ਤੇ ਸ਼ਰਾਰਤਾਂ ਉਸ ਦੀਆਂ ਸਭ ਨੂੰ ਬਹੁਤ ਲਾਡ ਲਾਉਣ ਲਈ ਮਜਬੂਰ ਕਰ ਦਿੰਦੀਆਂ। ਕੁਝ ਕੁ ਸਾਲ ਬਾਅਦ ਹੀ ਉਸ ਦਾ ਤੰਦੂਆ ਕਟਾਇਆ। ਉਸ ਤੋਂ ਬਾਅਦ ਤਾਂ ਉਹ ਕੁਝ ਜ਼ਿਆਦਾ ਹੀ ਬੋਲਦਾ ਤੇ ਸਭ ਨੂੰ ਮਜ਼ਾਕ ਕਰਦਾ। ਅਕਸਰ ਹੀ ਉਸ ਨੂੰ ਨਜ਼ਰ ਲੱਗਦੀ ਰਹਿੰਦੀ ਤੇ ਉਹ ਬਿਮਾਰ ਜਿਹਾ ਰਹਿੰਦਾ। ਫਿਰ ਉਸ ਦੀ ਦਾਦੀ ਉਸ ਨੂੰ ਤਿੰਨ ਪਿੰਡ ਟੱਪ ਕੇ ਉਸ ਨੂੰ ਗੋਦੀ ਚੁੱਕ ਕੇ ਉਸ ਨੂੰ ਦਵਾਈ ਬੂਟੀ ਦਵਾ ਕੇ ਲਿਆਉਂਦੀ। ਆਪਣੇ ਮਾਪਿਆਂ ਨਾਲੋਂ ਜ਼ਿਆਦਾ ਉਸ ਨੂੰ ਉਸ ਦੇ ਦਾਦਾ ਦਾਦੀ ਤੇ ਉਸ ਦੀਆਂ ਭੂਆ ਨੇ ਉਸ ਨੂੰ ਪਾਲਿਆ ਸੀ। ਜਲਦੀ ਹੀ ਉਹ ਪੜ੍ਹ ਲਿਖ ਗਿਆ ਤੇ ਫੌਜ ਵਿੱਚ ਭਰਤੀ ਹੋ ਗਿਆ। ਉਸ ਦੇ ਚਾਰਾਂ ਭੈਣ ਭਰਾਵਾਂ ਵਿੱਚੋਂ ਉਹ ਇਕੱਲਾ ਹੀ ਸੀ ਜਿਸ ਨੇ ਦਸ ਪਾਸ ਕੀਤੀਆਂ ਤੇ ਫੌਜ ਵਿੱਚ ਭਰਤੀ ਹੋ ਗਿਆ।
ਉਸ ਦੇ ਦਾਦੇ ਦੇ ਸੱਤ ਅੱਠ ਭਰਾ ਸਨ ਤੇ ਉਹਨਾਂ ਸਭ ਘਰਾਂ ਵਿੱਚੋਂ ਉਹ ਇਕੱਲਾ ਹੀ ਸੀ ਜੋ ਫੌਜ ਵਿੱਚ ਭਰਤੀ ਹੋਇਆ ਸੀ। ਉਧਰ ਨਿੱਕੀ ਵੀ ਆਪਣੇ ਭੈਣ ਭਰਾਵਾਂ ਨਾਲ ਦਸ ਕਰ ਗਈ ਸੀ। ਨਿੱਕੀ ਨੂੰ ਤੇ ਉਸ ਦੀ ਵੱਡੀ ਭੈਣ ਨੂੰ ਤਾਂ ਉਸ ਦੇ ਪਿਤਾ ਨੇ ਅੱਗੇ ਦੀ ਪੜ੍ਹਾਈ ਵਿੱਚ ਕਾਲਜ ਵਿੱਚ ਲਗਾ ਦਿੱਤਾ ਸੀ ਦੂਜੇ ਸ਼ਹਿਰ, ਤੇ ਉਹ ਤਾਂ ਦੋ ਸਾਲ ਉੱਥੇ ਹੀ ਹੋਸਟਲ ਰਹਿ ਕੇ ਪੜ੍ਹੀਆਂ। ਜਲਦੀ ਹੀ ਨਿੱਕੀ ਦੀ ਵੀ ਪੜ੍ਹਾਈ ਪੂਰੀ ਹੋ ਗਈ ਤੇ ਦੋ ਸਾਲ ਤੱਕ ਤਾਂ ਉਹ ਨੌਕਰੀ ਦੀ ਭਾਲ ਵਿੱਚ ਇੱਧਰ-ਉੱਧਰ ਭਟਕਦੀਆਂ, ਪਰ ਕਿਤੇ ਗੱਲ ਨਾ ਬਣੀ। ਫਿਰ ਕਿਸੇ ਨੇ ਉਸ ਦੀ ਵੱਡੀ ਭੈਣ ਦੇ ਰਿਸ਼ਤੇ ਲਈ ਘਰ ਦੀ ਦੱਸ ਪਾਈ ਕਿ ਇੱਕ ਫੌਜੀ ਲੜਕਾ ਹੈ, ਉਸ ਦੇ ਮਾਪੇ ਬਚਪਨ ਵਿੱਚ ਹੀ ਚੱਲ ਵਸੇ ਸਨ ਤੇ ਉਸ ਨੂੰ ਉਸ ਦੇ ਚਾਚੇ ਚਾਚੀ ਨੇ ਹੀ ਪਾਲਿਆ ਤੇ ਲੜਕਾ ਚੰਗਾ ਤੇ ਸ਼ਾਕਾਹਾਰੀ ਸੀ। ਭੰਤੇ ਨੂੰ ਰਿਸ਼ਤਾ ਠੀਕ ਲੱਗਾ ਤੇ ਉਸਨੇ ਨਿੱਕੀ ਦੀ ਵੱਡੀ ਭੈਣ ਦਾ ਰਿਸ਼ਤਾ ਤੈਅ ਕਰ ਦਿੱਤਾ। ਲੜਕੇ ਵਾਲਿਆਂ ਨੇ ਦੱਸਿਆ ਕਿ ਲੜਕਾ ਹੁਣ ਹੀ ਛੁੱਟੀ ਕੱਟ ਕੇ ਵਾਪਸ ਪਰਤਿਆ ਹੈ ਤੇ ਹੁਣ ਉਹ ਦਸ ਮਹੀਨੇ ਬਾਅਦ ਹੀ ਆਵੇਗਾ। ਭੰਤੇ ਨੇ ਤਾਂ ਸਭ ਸੁਣ ਕੇ ਉਸ ਵਿਚੋਲੇ ਤੇ ਵੀ ਉਸਨੂੰ ਯਕੀਨ ਸੀ ਤੇ ਬਾਕੀ ਘਰ ਪਰਿਵਾਰ ਦੇਖ ਰਿਸ਼ਤਾ ਪੱਕਾ ਕਰ ਦਿੱਤਾ ਕਿ ਲੜਕੇ ਦੇ ਆਉਣ ਤੋਂ ਹਫ਼ਤਾ ਬਾਅਦ ਹੀ ਵਿਆਹ ਰੱਖ ਦਿੱਤਾ ਜਾਵੇਗਾ। ਸਭ ਖੁਸ਼ ਸਨ ਕਿ ਚਲੋ ਵੱਡੀ ਨੂੰ ਤਾਂ ਵਧੀਆ ਵਰ ਮਿਲ ਗਿਆ, ਪਰਿਵਾਰ ਵੀ ਵਧੀਆ ਮਿਲ ਗਿਆ। ਮਹੀਨੇ ਬਾਅਦ ਹੀ ਨਿੱਕੀ ਲਈ ਵੀ ਇੱਕ ਰਿਸ਼ਤਾ ਆ ਗਿਆ। ਵਿਚੋਲੇ ਨੇ ਪਹਿਲਾਂ ਨਿੱਕੀ ਦੇ ਤਾਏ ਦੇ ਲੜਕੇ ਤੇ ਦੋ ਤਿੰਨ ਹੋਰ ਰਿਸ਼ਤੇ ਵੀ ਕਰਵਾਏ ਸਨ। ਕਹਾਣੀ ਦਾ ਪਹਿਲਾ ਭਾਗ ਤੁਸੀਂ ਸੁਣਿਆ, ਤੁਹਾਨੂੰ ਕਿਸ ਤਰ੍ਹਾਂ ਲੱਗੀ? ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕੱਲ੍ਹ ਨੂੰ ਇਸ ਦਾ ਅਗਲਾ ਭਾਗ ਜ਼ਰੂਰ ਸੁਣਨਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।